ਅੱਜ ਨਾ ਖੇਤੀਬਾੜੀ ਦੀ ਗੱਲ ਚੱਲਦੀ ਹੈ ਕੱਲ ਮਨਜੋਗ ਸਾਡੇ ਜਾਖੜ ਸਾਹਿਬ ਨੇ ਉਹਨਾਂ ਨੇ ਡੀਏਪੀ ਦੀ ਗੱਲ ਕੀਤੀ ਸੀ ਮੈਂ ਉਹਨਾਂ ਦੇ ਜਿਹੜੇ ਮਨਿਸਟਰ ਨੇ ਜੇਪੀ ਨੱਡਾ ਜੀ ਮੈਂ ਉਹਨਾਂ ਨਾਲ ਗੱਲ ਕੀਤੀ ਫੋਨ ਤੇ ਮੈਂ ਕਿਹਾ ਵੀ ਸੈਂਟਰਲ ਪੂਲ ਦੇ ਵਿੱਚ ਅਸੀਂ ਕਣਕ ਤੁਹਾਨੂੰ ਲਗਭਗ 100 ਬੀ ਲੱਖ ਮੀਟਰਿਕ ਟਨ ਦਿੰਨੇ ਆ ਕਿਉਂਕਿ ਕਣਕ ਪੱਕਾਟ ਦਿੰਨੇ ਕਿਉਂਕਿ ਕਣਕ ਆਪਣੀ ਖੁਰਾਕ ਹੈ ਬਹੁਤ ਸਾਰੀ ਕਣਕ ਘਰੇ ਵੀ ਰੱਖ ਲੈਨੇ ਆਪਾਂ ਸਾਰੇ ਸਾਲ ਵਾਸਤੇ ਜਾਂ ਆਪਣੇ ਜਿਹੜੇ ਸੀਰੀ ਸਾਂਝੀ ਨੇ ਜਾਂ ਜਿਹੜੇ ਆਪਣੇ ਕੰਮ ਕਰਦੇ ਆ ਉਹਨਾਂ ਲਈ ਵੀ ਕਣਕ ਰੱਖ ਲੈਨੇ ਆਪਾਂ ਕਣਕ ਘਟ ਜਾਂਦੀ ਝੋਨਾ ਕਿਉਂਕਿ ਆਪਣੀ ਚੌਲ ਆਪਣੀ ਖਰਾਕ ਨਹੀਂ ਝੋਨਾ ਤਾਂ 99% ਹੀ ਜਾਂਦਾ ਸੋ ਮੈਂ ਕਹਿੰਦਾ ਜੀ ਸੈਂਟਰ ਪੂਲ ਚ 120 ਲੱਖ ਮੀਟਰ ਟਨ ਅਸੀਂ ਤੁਹਾਨੂੰ ਦੇਵਾਂਗੇ ਤੇ ਸਾਨੂੰ ਤੁਸੀਂ ਹਜੇ ਤੱਕ ਡੀਏਪੀ ਦਾ ਅਗਸਤ ਵਾਲਾ ਕੋਟਾ ਨਹੀਂ ਦਿੱਤਾ ਅਸੀਂ ਕਿਵੇਂ ਬੀਜਾਂਗੇ ਜਨਾਬ ਫੇ ਤੁਸੀਂ ਮੈਥੋਂ ਇਹ ਨਾ ਕਿਓ ਕਿ ਮੈਂ ਪੀਡੀਐਸ ਵਾਸਤੇ ਹੈ ਨਹੀਂ ਮੇਰੇ ਕੋਲ ਦਾਣੇ ਹੈ ਨਹੀਂ ਇੰਨੇ ਤਾਂ ਅਸੀਂ ਉਭਾ ਲਾਂਗੇ ਕਿ ਸਾਡੇ ਖਾਨ ਜੋਗੀ ਹੈਗੀ ਹੈ ਜਾਂ ਵੇਚਣ ਜੋਗੀ ਇੰਨੀ ਕਦਾ ਕਰ ਲਾਂਗੇ ਪਰ ਤੁਸੀਂ ਘਟੋ ਘਟ ਆਪਣਾ ਦਾ ਤੁਸੀਂ ਸੈਂਟਰ ਆਪਦਾ ਜੇ ਇੰਪੋਰਟ ਦਾ ਕੋਈ ਪੰਗਾ ਹੈ ਤਾਂ ਸੈਂਟਰ ਆਪਣਾ ਠੀਕ ਕਰੇ ਸਾਨੂੰ ਤਾਂ ਦਿਓ ਨਾ ਤੁਸੀਂ ਫੇਰ ਹੀ ਅਸੀਂ ਉਹਨੂੰ ਸੈਂਟਰ ਪੂਲ ਚ ਦੇਵਾਂਗੇ ਨਾ ਤਾਂ ਉਹਨਾਂ ਨੇ ਕਿਹਾ ਮੈਂ ਅਫਸਰ ਭਲਾਏ ਉਹਨਾਂ ਨੇ ਆਮ ਫੋਨ ਤੇ ਹੋਲਡ ਕਰਕੇ ਕਿਹਾ ਕਿਉਂਕਿ ਪੰਜਾਬ ਦਾ ਕੋਟਾ ਜਿਹੜਾ ਉਹ ਬਿਲਕੁਲ ਪੂਰਾ ਹੋਊਗਾ ਤੁਸੀਂ ਆਪਣੇ ਅਫਸਰ ਭੇਜੋ ਤਾਂ ਕਰਕੇ ਕੈਪਸ ਇਹਨਾਂ ਜਿਹੜੇ ਸਾਡੇ ਅਫਸਰ ਨੇ ਮੈਂ ਉਹਨਾਂ ਨੂੰ ਉੱਥੇ ਭੇਜਿਆ ਸੀ ਜਕਰ ਸਾਹਿਬ ਤੁਸੀਂ ਵੀ ਤੁਹਾਡੇ ਚਾਚਾ ਜੀ ਨੂੰ ਵੀ ਕਹਦੇ ਹੋ ਉਹ ਵੀ ਇੱਕ ਇੰਟਰਵਿਊ ਚ ਕਰ ਰਹੇ ਸੀਗੇ ਲिटल ਨੋਲੇਜ ਇਜ਼ ਟੂ ਡੇਂਜਰਸ ਹੈ ਨਾ ਜੂੜੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਜਾ ਕੇ ਮਿਲੇ ਨੱਡਾ ਨੂੰ ਫੋਨ ਤੇ ਗੱਲ ਹੋ ਗਈ ਤਾਂ ਉਹਨਾਂ ਨੇ ਕਿਹਾ ਮੈਨੂੰ ਅਫਸਰ ਭੇਜੋ ਮੇਰੇ ਅਫਸਰਾਂ ਕੋਲ ਮਿਲਾਓ ਤੇ ਤੁਹਾਡਾ ਕੰਮ ਹੋ ਜਾਊਗਾ ਸਾਡੇ ਅਫਸਰ ਬੈਠੇ ਨੇ ਮੈਂ ਤੁਹਾਨੂੰ ਦੱਸ ਸਕਦਾ ਕਿ ਉਹਨਾਂ ਨੇ ਕਿਹਾ ਸਾਡਾ ਕੋਟਾ ਜਿਹੜਾ ਡੀਏਪੀ ਦਾ ਉਹ ਪੂਰਾ ਹੋਊਗਾ ਉਹ ਕਹਿੰਦੇ ਸੀ ਸੁਪਰ ਫਾਸਟ ਮੈਂ ਕਹਿੰਦੇ ਕੋ ਸੁਪਰ ਜਿਹੜੀ ਹੈ ਦੂਜੀ ਐ ਐਸਪੀ ਐ ਉਹਦੇ ਚ ਦੇਲ ਬੋਰੀ ਲੱਗਦੀ ਹੈ ਮੈਂ ਕਹਾਂ ਜੀ ਬਦਲ ਤਾਂ ਹੈਗਾ ਉਹ ਪਰ ਜੇ ਥੋੜੇ ਕੋ ਡੀਏਪੀ ਹੈਗਾ ਸਾਨੂੰ ਉਹ ਡੀਏਪੀ ਦਿਓ ਨਾ ਸਾਨੂੰ ਆदत ਸਾਡੇ ਡੀਏਪੀ ਸਾਡੇ ਮਾਈਂਡ ਚ ਡੀਏਪੀ ਹੈ ਠੀਕ ਹੈ ਨਾ ਸੋ ਇਸ ਕਰਕੇ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ ਡੀਏਪੀ ਬਿਲਕੁਲ ਪ੍ਰੋਪਰ ਮਿਲੇਗਾ ਕੋਈ ਡੀਏਪੀ ਦੀ ਘਾਟ ਨਹੀਂ ਰਹੂਗੀ ਅੱਜ ਮੈਂ ਖੇਤੀਬਾੜੀ ਦੀ ਗੱਲ ਚੱਲਦੀ ਹੈ ਕੱਲ ਮਨਜੋਗ ਸਾਡੇ ਜਾਖੜ ਸਾਹਿਬ ਨੇ ਉਹਨਾਂ ਨੇ ਡੀਏਪੀ ਦੀ ਗੱਲ ਕੀਤੀ ਸੀ ਮੈਂ ਉਹਨਾਂ ਦੇ ਜਿਹੜੇ ਮਨਿਸਟਰ ਨੇ ਜੇਪੀ ਨਾ ਡਾਜ ਮੈਂ ਉਹਨਾਂ ਨਾਲ ਗੱਲ ਕੀਤੀ ਫੋਨ ਤੇ ਮੈਂ ਕਹੇ ਵੀ ਸੈਂਟਰਲ ਪੂਲ ਦੇ ਵਿੱਚ ਅਸੀਂ ਕਣਕ ਤੁਹਾਨੂੰ ਲਗਭਗ 100 2 ਲੱਖ ਮੀਟਰਿਕ ਟਨ ਦਿੰਨੇ ਆ ਕਿਉਂ ਕਣਕ ਪੱਕਾ ਤੇ ਦਿੰਨੇ ਕਿਉਂਕਿ ਕਣਕ ਆਪਣੀ ਖੁਰਾਕ ਹੈ ਬਹੁਤ ਸਾਰੀ ਕਣਕ ਘਰੇ ਵੀ ਰੱਖ ਲੈਣੇ ਆਪਾਂ ਸਾਰੇ ਸਾਲ ਵਾਸਤੇ ਜਿਹੜੇ ਆਪਣੇ ਜਿਹੜੇ ਸਾਂਝੀ ਨੇ ਜਾਂ ਜਿਹੜੇ ਆਪਣੇ ਕੰਮ ਕਰਦੇ ਆ ਉਹਨਾਂ ਲਈ ਵੀ ਨਾ ਕਣਕ ਰੱਖ ਲੈਣੇ ਆਪਾਂ ਕਣਕ ਘਟ ਜਾਂਦੀ ਝੋਨਾ ਕਿਉਂਕਿ ਆਪਣੀ ਚੌਲ ਆਪਣੀ ਖੁਰਾਕ ਨਹੀਂ ਜੋ ਨਾ ਤਾਂ 99% ਹੀ ਜਾਂਦਾ। ਸੋ ਮੈਂ ਕਹਾਂ ਜੀ ਸੈਂਟਰ ਪੁਲ ਜੀ 120 ਲੱਖ ਮੀਟਰ ਅਸੀਂ ਤੁਹਾਨੂੰ ਦੇਵਾਂਗੇ। ਤੇ ਸਾਨੂੰ ਤੁਸੀਂ ਹਜੇ ਤੱਕ ਡੀਪੀ ਦਾ ਅਗਸਤ ਵਾਲਾ ਕੋਟ ਨਹੀਂ ਦਿੱਤਾ। ਅਸੀਂ ਕਿਵੇਂ ਪੀਜਾਂਗੇ ਜਨਾਬ? ਫਿਰ ਤੁਸੀਂ ਮੇਰੇ ਤੋਂ ਇਹ ਨਾ ਕਿਹਾ ਕਿ ਮੈਂ ਪੀਡੀਐਸ ਵਾਸਤੇ ਹੈ ਨਹੀਂ ਮੇਰੇ ਕੋਲ ਦਾਣੇ ਹੈ ਨਹੀਂ। ਇੰਨੇ ਤਾਂ ਅਸੀਂ ਉਗਾ ਲਾਂਗੇ। ਕਿ ਸਾਡੇ ਖਾਨ ਜੋਗੀ ਹੈਗੀ ਜਾਂ ਵੇਚਣ ਜੋਗੀ ਇੰਨੀ ਕ ਤਾਂ ਕਰ ਲਾਂਗੇ। ਪਰ ਤੁਸੀਂ ਘਟੋ ਘਟ ਆਪਣਾ ਤਾਂ ਤੁਸੀਂ ਸੈਂਟਰ ਆਪਦਾ ਜੇ ਇੰਪੋਰਟ ਦਾ ਕੋਈ ਪੰਗਾ ਹੈ ਤਾਂ ਸੈਂਟਰ ਆਪਣਾ ਠੀਕ ਕਰੇ। ਸਾਨੂੰ ਤਾਂ ਦਿਓ ਨਾ ਤੁਸੀਂ। ਤੇਰੀ ਅਸੀਂ ਤੁਹਾਨੂੰ ਸੈਂਟਰ ਪੂਲ ਚ ਦੇਵਾਂਗੇ ਨਾ ਤਾਂ ਉਹਨਾਂ ਨੇ ਕਿਹਾ ਮੈਂ ਅਫਸਰ ਭਲਾਏ ਉਹਨਾਂ ਨੇ ਆਮ ਫੋਨ ਤੇ ਹੋਲਡ ਕਰਕੇ ਕਿਹਾ ਕਿਉਂਕਿ ਪੰਜਾਬ ਦਾ ਕੋਟਾ ਜਿਹੜਾ ਉਹ ਬਿਲਕੁਲ ਪੂਰਾ ਹੋਊਗਾ ਤੁਸੀਂ ਆਪਣੇ ਅਫਸਰ ਭੇਜੋ ਤਾਂ ਕਰਕੇ ਕੈਪਸ ਨੇ ਜਿਹੜੇ ਸਾਡੇ ਅਫਸਰ ਨੇ ਮੈਂ ਉਹਨਾਂ ਨੂੰ ਉੱਥੇ ਭੇਜਿਆ ਸੀ ਜਖਰ ਸਾਹਿਬ ਤੁਸੀਂ ਵੀ ਤੁਹਾਡੇ ਚਾਚਾ ਜੀ ਨੂੰ ਵੀ ਕਹਦੇ ਹੋ ਉਹ ਵੀ ਇੱਕ ਇੰਟਰਵਿਊ ਚ ਕਰ ਰਹੇ ਸੀਗੇ ਲिटल ਨੋਲੇਜ ਇਜ਼ ਟੂ ਡੇਂਜਰਸ ਹੈ ਨਾ ਜੂੜੀ ਨਹੀਂ ਹੁੰਦਾ ਕਿ ਮੁੱਖ ਮੰਤਰੀ ਜਾ ਕੇ ਮਿਲੇ ਨੱਡਾ ਨੂੰ ਫੋਨ ਤੇ ਗੱਲ ਹੋ ਗਈ ਤਾਂ ਉਹਨਾਂ ਨੇ ਕਿਹਾ ਮੈਨੂੰ ਅਫਸਰ ਭੇਜੋ ਮੇਰੇ ਅਫਸਰਾਂ ਕੋਲੇ ਮਿਲਾਓ ਤੇ ਤੁਹਾਡਾ ਕੰਮ ਹੋ ਜਾਊਗਾ ਸਾਡੇ ਅਫਸਰ ਬੈਠੇ ਨੇ ਮੈਂ ਤੁਹਾਨੂੰ ਦੱਸ ਸਕਦਾ ਕਿ ਉਹਨਾਂ ਨੇ ਕਿਹਾ ਸਾਡਾ ਕੋਟਾ ਜਿਹੜਾ ਡੀਏਪੀ ਦਾ ਉਹ ਪੂਰਾ ਹੋਊਗਾ ਉਹ ਕਹਿੰਦੇ ਸੀ ਸੁਪਰ ਫਾਸ ਮੈਂ ਕਹਿੰਦੇ ਕੋ ਸੁਪਰ ਜਿਹੜੀ ਆ ਦੂਜੀ ਐ ਐਸਪੀ ਐ ਉਹਦੇ ਚ ਡੇਢ ਬੋਰੀ ਲੱਗਦੀ ਐ ਮੈਂ ਕਹਾਂ ਜੀ ਬਦਲ ਤਾਂ ਹੈਗਾ ਉਹ ਪਰ ਜੇ ਤੁਹਾਡੇ ਕੋ ਡੀਏਪੀ ਹੈਗਾ ਸਾਨੂੰ ਉਹ ਡੀਏਪੀ ਦਿਓ ਨਾ ਸਾਨੂੰ ਆਦਤ ਸਾਡੇ ਡੀਏਪੀ ਸਾਡੇ ਮਾਈਂਡ ਚ ਡੀਏਪੀ ਐ ਠੀਕ ਐ ਨਾ ਸੋ ਇਸ ਕਰਕੇ ਇਸ ਗੱਲ ਦੀ ਬਿਲਕੁਲ ਚਿੰਤਾ ਨਾ ਕਰੋ ਡੀਏਪੀ ਬਿਲਕੁਲ ਪ੍ਰੋਪਰ ਮਿਲੂਗਾ ਕੋਈ ਡੀਏਪੀ ਦੀ ਘਾਟ ਨਹੀਂ ਰਹੂਗੀ